ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਹਾਂ ਬਾਈ ਜੀ ਆਪਾਂ ਆਪਣੇ ਪਿੰਡ ਲਹਿਰਾ ਬੇਗਾ, ਜਿਲਾ ਬਠਿੰਡਾ, ਬਾਈ ਭੋਲਾ ਸਿੰਘ ਦੇ ਘਰੇ ਖੜੇ ਹਾਂ। ਬਾਈ ਕੋਲ ਤੀਜੇ ਸੂਏ ਸੂਣ ਵਾਲੀ ਇਹ ਵਹਿੜ ਵਿਕਾਊ ਆ, ਬਹੁਤ ਵਧੀਆ। ਜਿਹੜੇ ਮੇਰੇ ਭਰਾ ਨੇ ਕਿਸੇ ਨੇ ਲੈਣੀ ਆ ਵਹਿੜ, ਇਹ ਹਜੇ ਹਫਤੇ ਦੀ ਕੱਚੀ ਆ। ਥਣ ਲੇਵੇ ਦੀ ਸਾਫ ਆ, ਚੈੱਕ ਕਰ ਲਓ। ਮੌਕੇ ਤੇ ਆ ਕੇ ਆਰਡਰ ਇਹਨੇ ਬਹੁਤ ਵਧੀਆ ਬਣਾਉਣਾ। ਤੇ ਜਿਹੜਾ ਇਹਦਾ ਰੇਟ ਆ ਬਾਈ ਜੀ ਇੱਕ ਪੈਂਤੀ ਆ। ਤੇ ਬਾਈ ਦਾ ਫੋਨ ਨੰਬਰ ਆ ਜਿਹੜਾ ਨੜਿਨਵੇਂ ਇੱਕ ਸੌ ਪੰਜਾਹ ਛੱਬੀ ਨੌ ਸੌ ਤਰੇਹਠ। ਬਹੁਤ ਵਧੀਆ ਵਹਿੜ ਆ, ਤੀਜੇ ਸੂਏ ਸੂਣ ਵਾਲੀ, ਥਣ ਲੇਵੇ ਦੀ ਸਾਫ ਆ, ਚੰਗੇ ਖੁੱਲੇ ਆਰਡਰ ਦੀ ਆ। ਤੇ ਇੱਕ ਪੈਂਤੀ ਰੇਟ ਹੈ ਇਹਦਾ, ਨੜਿਨਵੇਂ ਇੱਕ ਸੌ ਪੰਜਾਹ ਛੱਬੀ ਨੌ ਸੌ ਤਰੇਹਠ ਬਾਈ ਦਾ ਨੰਬਰ ਆ। ਜੇ ਕਿਸੇ ਮੇਰੇ ਭਰਾ ਨੇ ਹੋਰ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਤੇ ਘਰ ਦੇ ਪਸ਼ੂ ਬਾਈ ਕਿੰਨਾ ਦੁੱਧ ਆ ਇਹਦਾ ਦਿੱਤਾ ਪਿਛਲੇ ਸੂਏ? ਪਿਛਲੇ ਸੂਏ ਜਿਹੜਾ ਤੀਹ ਬੱਤੀ ਲੀਟਰ ਦੁੱਧ ਦਿੱਤਾ ਹੋਇਆ। ਐਤਕੀ ਦੁੱਧ ਵੀ ਚੰਗੀ ਆਸ ਆ, ਉਮੀਦ ਆ ਵੀ ਵੱਧ ਪਾਊ। ਬਾਕੀ ਗੱਲਬਾਤ ਤੁਸੀਂ ਬਾਈ ਨਾਲ ਕਰ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।